FEROZPUR ਦੇ ਵਿੱਚ ਸਿਵਲ ਹਸਪਤਾਲ ਦੇ ਹਾਲਾਤ ਦਿਖਾਵਾਂਗੇ ਕਿ ਕੀ ਹਾਲਾਤ ਹੈਗੇ ਨੇ, ਜਿੱਥੇ ਸਿਵਲ ਹਸਪਤਾਲ ਦੇ ਵਿੱਚ ਸਿਹਤ ਸਹੂਲਤਾਂ ਮਿਲਣੀਆਂ ਚਾਹੀਦੀਆਂ ਹੈਗੀਆਂ ਨੇ, ਪਰ ਸਿਹਤ ਸਹੂਲਤਾਂ ਤਾਂ ਇੱਥੇ ਡਾਕਟਰ ਤਾਂ ਹੁੰਦੇ ਨੇ, ਡਾਕਟਰਾਂ ਨੂੰ ਮਰੀਜ਼ ਦੇਖਦੇ ਨੇ, ਪਰ ਪਾਣੀ ਇੱਥੇ ਸੀਵਰੇਜ ਦਾ ਭਰਿਆ ਰਹਿੰਦਾ ਹੈਗਾ। ਤਾਂ ਹਾਲਾਤ ਇਸੇ ਕਰਕੇ ਕਹਿ ਰਹੇ ਹਾਂ, ਹਾਲਾਤ ਦਿਖਾਣੇ ਹੈਗੇ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਕੀ ਹੈਗੇ ਨੇ। ਇੱਥੇ ਮੌਜੂਦ ਹੈਗੇ ਨੇ। ਸਰ, ਕੀ ਨਾਮ ਹੈ ਤੁਹਾਡਾ?
ਜਗਜੀਤ ਸਿੰਘ ਜੀ।
ਜਗਜੀਤ ਜੀ, ਕਿਵੇਂ ਆਏ ਹੈਗੇ ਸੀ ਅੱਜ?
ਇੱਥੇ ਦਵਾਈ ਲੈਣ ਆਏ ਸੀ ਜੀ।
ਦਵਾਈ ਲੈਣ ਆਏ ਸੀਗੇ।
ਹਾਂਜੀ।
ਤੇ ਆ ਪਾਣੀ ਪਾਣੀ ਸਾਰਾ ਹਸਪਤਾਲ ਦੇ ਵਿੱਚ ਖਿਲ ਰਿਹਾ ਪਿਆ, ਤੇ ਕਿਵੇਂ ਕਹਿੰਦੇ ਕੀ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ, ਪਾਣੀ ਖਿਲਰਿਆ ਪਿਆ ਜੀ। ਬਸ ਠੀਕ ਨਹੀਂ ਲੱਗ ਰਿਹਾ, ਹੁਣ ਪਾਣੀ ਦੇ ਵਿੱਚ ਲੰਘਣਾ ਪਿਆ ਸਰ। ਇਸ
ਜਿੱਥੇ ਸਿਹਤ ਮਹਿਕਮਾ ਇਹ ਗੱਲ ਕਹਿੰਦਾ ਹੈਗਾ ਕਿ ਸਿਹਤ ਸਹੂਲਤਾਂ ਹੋਣੀਆਂ ਚਾਹੀਦੀਆਂ, ਤੁਹਾਡੇ ਆਲੇ ਦੁਆਲੇ ਸਾਫ਼ ਸੁਥਰਾ ਪਾਣੀ ਖੜਾ ਨਹੀਂ ਹੋਣ ਦੇਣਾ ਚਾਹੀਦਾ, ਪਾਣੀ ਨਹੀਂ ਖੜਾ ਹੋਣ ਦੇਣਾ ਚਾਹੀਦਾ, ਪਰ ਸਿਵਲ ਹਸਪਤਾਲ ਤਾਂ ਆਪ ਹੀ ਪਾਣੀ ਖੜਾ ਹੋਇਆ।
ਆਹ ਤੁਹਾਡੇ ਸਾਹਮਣੇ ਹੈ ਜੀ, ਪਾਣੀ ਖੜਾ ਹੈ ਜੀ, ਤੁਸੀਂ ਦੇਖਦੇ।
ਕੀ ਹੋਣਾ ਕੀ ਚਾਹੀਦਾ?
ਇਹ ਤਾਂ ਕਹਿੰਦਾ ਸਾਫ਼ ਸਫਾਈ ਹੋਣੀ ਚਾਹੀਦੀ ਹੈ ਜੀ।
ਇਹ ਗਲਤ ਹੈ।
ਇਹ ਆਪੇ ਹੀ ਗਲਤ ਹੈ ਜੀ, ਜਦੋਂ ਪਾਣੀ ਖੜਾ ਹੈ, ਪਬਲਿਕ ਖਰਾਬ ਹੁੰਦੀ ਹੈ।
ਇਹ ਸੀਵਰੇਜ ਦਾ ਓਵਰਫਲੋ ਪਾਣੀ ਹੈ।
ਇਹ ਨਹੀਂ ਪਤਾ ਜੀ ਸੀਵਰ ਦਾ ਕਾਹਦਾ ਹੈ ਜੀ। ਆਹ ਹੁਣ ਛਿੱਟਾਂ ਪੈਂਦੀਆਂ ਨੇ ਉੱਤੇ ਲੰਘਣੇ ਆ, ਹੁਣ ਸੰਦ ਲੰਘਦਾ ਇਹਦਾ।
ਪਾਣੀ ਖੜਾ ਹੈ। ਬੜਾ ਔਖਾ ਹੋ ਜਾਂਦਾ ਇਹ ਚੀਜ਼।
ਹਾਂਜੀ, ਔਖਾ ਜੀ, ਹਾਂ।
ਤਾਂ ਬਿਲਕੁਲ ਸੀਵਰੇਜ ਦਾ ਪਾਣੀ ਜਿਹੜਾ ਓਵਰਫਲੋ ਹੋ ਜਾਂਦਾ ਹੈਗਾ, ਤਾਂ ਇੱਥੇ ਪੇਸ਼ੈਂਟ ਆਉਂਦੇ ਹੈਗੇ ਨੇ, ਆਪਣੇ ਮਰੀਜ਼ ਲੈ ਕੇ ਆਉਂਦੇ ਹੈਗੇ ਆ ਪਰਿਵਾਰ ਵਾਲੇ, ਪਰ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਖੜਾ ਹੁੰਦਾ ਤਾਂ ਬੜਾ ਔਖਾ ਹੋ ਜਾਂਦਾ। ਤਾਂ ਹੋਰ ਗੱਲਬਾਤ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਲੋਕ ਇੱਥੇ ਆਉਂਦੇ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਦੇਖਦੇ ਹੈਗੇ ਆ, ਕੀ ਹੋਣਾ ਚਾਹੀਦਾ ਹੈਗਾ। ਤਾਂ ਔਖਾ ਹੋ ਜਾਂਦਾ ਹੈਗਾ, ਇਹ ਹੱਲ ਹੋਣਾ ਚਾਹੀਦਾ ਹੈਗਾ। ਚਾਰੋਂ ਪਾਸੇ ਪਾਣੀ ਪਾਣੀ ਜਿਹੜਾ ਉਹ ਨਜ਼ਰ ਆਉਂਦਾ ਹੈਗਾ। ਇੱਕ ਪਾਸੇ ਜਿੱਥੇ ਵਾਰਡ ਹੈਗਾ, ਜਿੱਥੇ ਡੇਂਗੂ ਵਾਰਡ ਬਣਿਆ ਹੋਇਆ, ਤਾਂ ਇੱਧਰਲੇ ਪਾਸੇ ਜੇ ਗੱਲ ਕਰੀਏ ਤਾਂ ਮਰੀਜ਼ ਦੇਖਣ ਦੇ ਲਈ ਆਉਂਦੇ ਹੈਗੇ ਆ, ਮਰੀਜ਼ ਡਾਕਟਰ ਦੇ ਆਉਂਦੇ ਹੈਗੇ ਚੈੱਕਅਪ ਕਰਵਾਉਣ ਵਾਸਤੇ, ਤੇ ਇੱਧਰਲੇ ਪਾਸੇ ਸਾਰਾ ਪਾਣੀ ਜਿਹੜਾ ਉਹ ਖੜਾ ਹੋਇਆ ਨਜ਼ਰ ਆਉਂਦਾ ਹੈਗਾ। ਤਾਂ ਇਹ ਇੱਥੇ ਜੱਚਾ ਬੱਚਾ ਵਾਰਡ ਹੈਗਾ, ਬੱਚਿਆਂ ਨੂੰ ਚੈੱਕ ਕਰਵਾਇਆ ਜਾਂਦਾ ਹੈਗਾ, ਤੇ ਇੱਥੇ ਬਾਹਰ ਹੀ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਕਿੰਨਾ ਕਿੰਨਾ ਪਾਣੀ ਜਿਹੜਾ ਉਹ ਖੜਾ ਹੋਇਆ। ਤਾਂ ਇਹ ਹਾਲਾਤ ਨੇ FEROZPUR ਦੇ ਸਿਵਲ ਹਸਪਤਾਲ ਦੇ। ਲੋਕਾਂ ਦਾ ਕਹਿਣਾ ਹੈਗਾ ਕਿ ਇਸ ਚੀਜ਼ ਨੂੰ ਠੀਕ ਕਰਵਾਉਣਾ ਚਾਹੀਦਾ ਹੈਗਾ। ਪ੍ਰਸ਼ਾਸਨ ਜੇ ਸਿਹਤ ਸਹੂਲਤਾਂ ਦੇ ਦਾਅਵੇ ਕਰਦਾ ਹੈਗਾ ਤਾਂ ਇੱਥੇ ਆ ਕੇ ਫੇਲ ਹੋ ਜਾਂਦੇ ਆ। ਤਾਂ ਲੋਕਾਂ ਦਾ ਕਹਿਣਾ ਹੈਗਾ ਕਿ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਔਰ ਇਸ ਦਾ ਹੱਲ ਜਲਦ ਤੋਂ ਜਲਦ ਕਰਨਾ ਚਾਹੀਦਾ। ਕੈਮਰਾ ਪਰਸਨ ਰੋਹਿਤ ਦੇ ਨਾਲ Sunny Chopra, Living India News Punjab, Firozpur.